ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. Canada ਦੇ ਮੌਸਮੀ ਵਿਭਾਗ ਦੇ ਵੱਲੋਂ ਪੂਰਬੀ ਓਂਟਾਰੀਓ ਅਤੇ ਪੱਛਮੀ ਕਿਊਬੈਕ ਦੇ ਜ਼ਿਆਦਾਤਰ ਹਿੱਸਿਆਂ ਦੇ ਲਈ ਸਰਦੀਆਂ ਦੇ ਤੂਫਾਨ ਦੀ ਚੇਤਾਵਨੀ ਜਾਰੀ ਕੀਤੀ ਹੈ। ਏਜੰਸੀ ਨੇ ਕਿਹਾ ਕਿ ਦੱਖਣੀ ਓਂਟਾਰੀਓ ਦੇ ਵਿੱਚ ਪੰਦਰਾਂ ਤੋਂ ਪੱਚੀ ਸੈਂਟੀਮੀਟਰ ਵਾਧੂ ਬਰਫ਼ਬਾਰੀ ਦੀ ਉਮੀਦ ਕੀਤੀ ਜਾ ਸਕਦੀ ਹੈ। ਪੂਰਬੀ ਓਂਟਾਰੀਓ ਅਤੇ ਪੱਛਮੀ ਕਿਊਬੈਕ ਦੇ ਜ਼ਿਆਦਾਤਰ ਹਿੱਸਿਆਂ ਦੇ ਲਈ ਮੌਸਮ ਸੇਵਾ ਨੇ ਪੱਚੀ ਤੋਂ ਚਾਲੀ ਸੈਂਟੀਮੀਟਰ ਹੋਰ ਬਰਫ਼ਬਾਰੀ ਦੀ ਵੀ ਭਵਿੱਖਬਾਣੀ ਕੀਤੀ ਹੈ। Canada ਦੇ ਬਹੁਤ ਸਾਰੇ ਹਿੱਸਿਆਂ ਦੇ ਵਿੱਚ ਪਿਛਲੇ ਹਫ਼ਤੇ ਭਾਰੀ ਬਰਫ਼ਬਾਰੀ ਹੋਈ ਹੈ। ਹਫ਼ਤੇ ਦੇ ਅੰਤ ਦੇ ਵਿੱਚ ਓਂਟਾਰੀਓ ਅਤੇ ਕਿਊਬੈਕ ਦੇ ਵਿੱਚ ਦੂਜਾ ਬਰਫ਼ੀਲਾ ਤੂਫਾਨ ਵੀ ਆਇਆ, ਜਿਸ ਦੇ ਨਾਲ ਪਿਛਲੇ ਹਫ਼ਤੇ ਦੇ ਨਾਲੋਂ ਕਿਤੇ ਜ਼ਿਆਦਾ ਬਰਫ਼ ਪਈ ਹੋਈ ਹੈ। ਇਸ ਕਾਰਨ ਤਿੰਨ ਪ੍ਰਮੁੱਖ ਹਵਾਈ ਅੱਡਿਆਂ ਉੱਤੇ ਉਡਾਨਾਂ ਰੱਦ ਜਾਂ ਫਿਰ ਦੇਰੀ ਦੇ ਨਾਲ ਹੋਈਆਂ ਅਤੇ ਸੜਕਾਂ ਤੇ ਖਤਰਨਾਕ ਹਾਲਾਤ ਵੀ ਬਣ ਗਏ। ਇਹ ਤੂਫਾਨ ਹੁਣ ਐਟਲਾਂਟਿਕ Canada ਵੱਲ ਵੱਧ ਰਿਹਾ ਹੈ। ਦੱਸ ਦਈਏ, Canada ਮੌਸਮ ਵਿਭਾਗ ਨੇ ਪੂਰਬੀ ਓਂਟਾਰੀਓ ਅਤੇ ਪੱਛਮੀ ਕਿਊਬੈਕ ਦੇ ਜ਼ਿਆਦਾਤਰ ਹਿੱਸਿਆਂ ਦੇ ਲਈ ਸਰਦੀਆਂ ਦੇ ਤੂਫਾਨ ਦੀ ਚੇਤਾਵਨੀ ਜਾਰੀ ਕੀਤੀ ਹੈ। ਏਜੰਸੀਆਂ ਨੇ ਕਿਹਾ ਕਿ ਦੱਖਣੀ ਓਂਟਾਰੀਓ ਦੇ ਵਿੱਚ ਪੰਦਰਾਂ ਤੋਂ ਪੱਚੀ ਸੈਂਟੀਮੀਟਰ ਵਾਧੂ ਬਰਫ਼ਬਾਰੀ ਦੀ ਉਮੀਦ ਕੀਤੀ ਜਾ ਸਕਦੀ ਹੈ, ਪਰ ਪੂਰਬੀ ਓਂਟਾਰੀਓ ਅਤੇ ਪੱਛਮੀ ਕਿਊਬੈਕ ਦੇ ਜ਼ਿਆਦਾਤਰ ਹਿੱਸਿਆਂ ਦੇ ਲਈ ਮੌਸਮ ਸੇਵਾ ਨੇ ਪੱਚੀ ਤੋਂ ਚਾਲੀ ਸੈਂਟੀਮੀਟਰ ਹੋਰ ਬਰਫ਼ਬਾਰੀ ਦੀ ਭਵਿੱਖਬਾਣੀ ਵੀ ਕੀਤੀ ਹੈ। ਦੱਸ ਦਈਏ, ਇਸ ਦੌਰਾਨ ਪੱਛਮੀ Canada ਨੇ ਕੁਝ ਹਿੱਸਿਆਂ ਦੇ ਵਿੱਚ ਲੋਕਾਂ ਨੇ ਤੀਜੇ ਦਿਨ ਵੀ ਬਹੁਤ ਜ਼ਿਆਦਾ ਠੰਡ ਮਹਿਸੂਸ ਕੀਤੀ ਅਤੇ ਇੱਕ ਹੋਰ ਤੂਫਾਨ ਮੈਰੀਟਾਈਮਸ ਦੇ ਵਿੱਚ ਆ ਗਿਆ, ਜਿਸ ਦੇ ਨਾਲ ਭਾਰੀ ਬਰਫ਼ਬਾਰੀ ਅਤੇ ਬਰਫ਼ੀਲੇ ਹਾਲਾਤ ਪੈਦਾ ਹੋਏ, ਜੋ ਸੋਮਵਾਰ ਤੱਕ ਰਹਿਣ ਦੀ ਉਮੀਦ ਹੈ। ਪੂਰਬੀ ਖੇਤਰ ਓਂਟਾਰੀਓ ਪ੍ਰੋਵਿੰਸ਼ੀਅਲ ਪੁਲਿਸ ਲੋਕਾਂ ਨੂੰ ਯਾਤਰਾ ਤੋਂ ਬਚਣ ਦੇ ਲਈ ਵੀ ਕਹਿ ਰਹੀ ਸੀ, ਕਿਉਂਕਿ ਭਾਰੀ ਬਰਫ਼ਬਾਰੀ ਕਰਕੇ ਵਿਜ਼ਿਬਿਲਟੀ ਘਟ ਗਈ ਹੈ ਤੇ ਪੁਲਿਸ ਨੇ ਐਕਸ ਉੱਤੇ ਕਿਹਾ ਕਿ ਐਤਵਾਰ ਸਵੇਰੇ ਕਿੰਗਸਟਨ ਓਂਟਾਰੀਓ ਦੇ ਪੂਰਬ ਦੇ ਵਿੱਚ ਹਾਈਵੇ ਚਾਰ ਸੌ ਇੱਕ ਉੱਤੇ ਇੱਕ ਸਿੰਗਲ ਵਾਹਨ ਰੋਲ ਓਵਰ ਦੇ ਲਈ ਅਧਿਕਾਰੀਆਂ ਨੂੰ ਭੇਜਿਆ ਗਿਆ ਸੀ। ਪੁਲਿਸ ਨੇ ਅੱਗੇ ਕਿਹਾ ਕਿ ਕੋਈ ਵੀ ਜ਼ਖਮੀ ਨਹੀਂ ਹੋਇਆ। ਇਸ ਦੌਰਾਨ ਓਪੀਪੀ ਸੈਂਟਰਲ ਰੀਜਨ ਨੇ ਲੋਕਾਂ ਨੂੰ ਓਸ਼ਵਾ ਓਂਟਾਰੀਓ ਪੂਰਬ ਦੇ ਵਿੱਚ ਨਾਰਥ ਬਰਲੈਂਡ ਕਾਉਂਟੀ ਦੇ ਵਿੱਚ ਐਮਰਜੈਂਸੀ ਡਾਇਵਰਸ਼ਨ ਰੂਟ ਲੈਣ ਦੇ ਲਈ ਵੀ ਕਿਹਾ, ਕਿਉਂਕਿ ਹਾਈਵੇ ਡਰਾਈਵਰਾਂ ਦੇ ਲਈ ਹਾਲਾਤ ਵਿਗੜ ਗਏ ਨੇ। ਟੋਰਾਂਟੋ ਦੇ ਵਿੱਚ Canada ਮੌਸਮੀ ਵਿਭਾਗ ਨੇ ਐਤਵਾਰ ਨੂੰ ਚੇਤਾਵਨੀ ਦਿੱਤੀ ਕਿ ਐਤਵਾਰ ਸਵੇਰ ਤੋਂ ਹੀ ਯਾਤਰਾ ਦੀਆਂ ਸਥਿਤੀਆਂ ਤੇਜ਼ੀ ਦੇ ਨਾਲ ਵਿਗੜ ਸਕਦੀਆਂ ਨੇ, ਜਿਸ ਦੇ ਨਾਲ ਗੱਡੀ ਚਲਾਉਣਾ ਵੀ ਹੋਰ ਮੁਸ਼ਕਲ ਹੋ ਸਕਦਾ ਹੈ। ਭਾਰੀ ਬਰਫ਼ਬਾਰੀ ਦੇ ਵਿਚਕਾਰ ਟੋਰਾਂਟੋ ਪੀਅਰਸਨ ਅੰਤਰਰਾਸ਼ਟਰੀ ਹਵਾਈ ਅੱਡੇ ਉੱਤੇ ਐਤਵਾਰ ਸਵੇਰੇ ਕਈ ਦਰਜਨ ਉਡਾਨਾਂ ਵੀ ਰੱਦ ਹੋਈਆਂ ਜਾਂ ਫਿਰ ਦੇਰੀ ਦੇ ਨਾਲ ਵੀ ਹੋਈਆਂ। ਟੋਰਾਂਟੋ ਪੀਅਰਸਨ ਨੇ ਐਕਸ ਉੱਤੇ ਇੱਕ ਪੋਸਟ ਕੀਤਾ ਕਿ ਐਤਵਾਰ ਸਵੇਰੇ ਅੱਠ ਵਜੇ ਈਟੀ ਤੱਕ ਹਵਾਈ ਅੱਡੇ ਉੱਤੇ ਬਾਰਾਂ ਸੈਂਟੀਮੀਟਰ ਤੋਂ ਵੱਧ ਬਰਫ਼ ਜਮ੍ਹਾਂ ਹੋ ਗਈ ਸੀ।
ਅਤੇ ਦਿਨ ਦੇ ਅੰਤ ਤੱਕ ਹੋਰ ਪੰਦਰਾਂ ਸੈਂਟੀਮੀਟਰ ਬਰਫ਼ ਪੈਦਾ ਹੋਣ ਦੀ ਵੀ ਉਮੀਦ ਹੈ। ਓਟਵਾ ਦੇ ਵਿੱਚ ਮੈਕਡੋਨਲਡ ਕਾਰਟੀਅਰ ਅੰਤਰਰਾਸ਼ਟਰੀ ਹਵਾਈ ਅੱਡੇ ਉੱਤੇ ਦਰਜਨਾਂ ਉਡਾਨਾਂ ਰੱਦ ਕਰ ਦਿੱਤੀਆਂ ਗਈਆਂ ਤੇ ਟਰਾਂਸਪੋਰਟ ਕਿਊਬੈਕ ਨੇ ਸੜਕਾਂ ਉੱਤੇ ਸਾਵਧਾਨੀ ਵਰਤਣ ਅਤੇ ਗੈਰ ਜ਼ਰੂਰੀ ਯਾਤਰਾ ਤੋਂ ਬਚਣ ਦੇ ਲਈ ਵੀ ਅਪੀਲ ਕੀਤੀ ਅਤੇ ਕਿਹਾ ਕਿ ਮੌਸਮ ਸੋਮਵਾਰ ਤੱਕ ਆਵਾਜਾਈ ਦੀ ਸਥਿਤੀ ਦੇ ਵਿੱਚ ਵਿਘਨ ਵੀ ਪਾ ਸਕਦਾ ਹੈ। ਦੱਸ ਦਈਏ, ਹਵਾਈ ਅੱਡੇ ਦੇ ਅਧਿਕਾਰੀਆਂ ਦੇ ਅਨੁਸਾਰ ਮੌਂਟਰੀਅਲ ਅਤੇ ਕਿਊਬੈਕ ਸਿਟੀ ਦੇ ਵਿੱਚ ਲਗਭਗ ਡੇਢ ਸੌ ਉਡਾਨਾਂ ਰੱਦ ਕੀਤੀਆਂ ਗਈਆਂ ਨੇ। ਰੱਦ ਕੀਤੇ ਗਏ ਜ਼ਿਆਦਾਤਰ ਜਹਾਜ਼ ਮੌਂਟਰੀਅਲ ਦੇ ਟਰੂਡੋ ਅੰਤਰਰਾਸ਼ਟਰੀ ਹਵਾਈ ਅੱਡੇ ਉੱਤੇ ਸਨ, ਜਿਸ ਦੇ ਨਾਲ ਮੁੱਖ ਤੌਰ ਉੱਤੇ ਘਰੇਲੂ ਉਡਾਨਾਂ ਪ੍ਰਭਾਵਿਤ ਹੋਈਆਂ। ਦੱਸ ਦਈਏ ਕਿ ਸ਼ਨੀਵਾਰ ਦੇਰ ਰਾਤ ਪੱਛਮੀ ਕੈਨੇਡਾ ਦੇ ਜ਼ਿਆਦਾਤਰ ਹਿੱਸੇ ਦੇ ਵਿੱਚ ਬਹੁਤ ਜ਼ਿਆਦਾ ਠੰਡੀਆਂ ਹਵਾਵਾਂ ਚੱਲੀਆਂ ਅਤੇ ਕੈਨੇਡਾ ਮੌਸਮੀ ਵਿਭਾਗ ਨੇ ਕਿਹਾ ਕਿ ਸ਼ੁੱਕਰਵਾਰ ਤੋਂ ਸ਼ੁਰੂ ਹੋਈ ਇਹ ਠੰਡੀਆਂ ਹਵਾਵਾਂ ਹਫ਼ਤੇ ਤੱਕ ਜਾਰੀ ਰਹਿਣਗੀਆਂ। ਮੌਸਮ ਵਿਭਾਗ ਦੇ ਵੱਲੋਂ ਕਈ ਇਲਾਕਿਆਂ ਦੇ ਵਿੱਚ ਤਾਪਮਾਨ ਮਾਈਨਸ ਤੀਹ ਡਿਗਰੀ ਸੈਲਸੀਅਸ ਅਤੇ ਮਾਈਨਸ ਪੰਜਾਹ ਡਿਗਰੀ ਸੈਲਸੀਅਸ ਦੇ ਵਿਚਕਾਰ ਡਿੱਗਣ ਦੀ ਵੀ ਭਵਿੱਖਬਾਣੀ ਕੀਤੀ ਗਈ ਹੈ। ਅਲਬਰਟਾ, ਸਸਕੈਚੁਅਨ ਅਤੇ ਮੈਨੀਟੋਬਾ ਦੇ ਜ਼ਿਆਦਾਤਰ ਹਿੱਸਿਆਂ ਦੇ ਲਈ ਚੇਤਾਵਨੀਆਂ ਇਹ ਲਾਗੂ ਹੋਈਆਂ ਨੇ।